ਹਾਂਜੀ, ਆਪਣੀ ਵੀਡੀਓ ਹੈਗੀ ਹੈ ਜੀ ਅੱਜ ਦੀ, ਆਪਾਂ ਆਪਾਂ ਲੈਸ ਵਾਲੇ ਗਲੇ ਨੂੰ ਬੈਕ ਵਾਲੇ ਗਲੇ ਨਾਲ ਕਿਸ ਤਰੀਕੇ ਨਾਲ ਅਟੈਚ ਕਰਨਾ, ਕਿਸ ਤਰੀਕੇ ਨਾਲ ਆਪਾਂ ਤੀਰੇ ਜੋੜਨੇ ਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਗਲੇ ਦੀ ਲੈਸ ਲੱਗੀ ਹੋਈ ਹੈ ਤੇ ਆਪਣੇ ਫਰੰਟ ਤੇ ਬੈਕ ਪਾਸਾ ਕਿਸ ਤਰੀਕੇ ਨਾਲ ਜੋੜਿਆ ਹੈ ਜੀ। ਜੇ ਤੁਸੀਂ ਇਸ ਤਰ੍ਹਾਂ ਲੈਸ ਲਗਾਉਣਾ ਚਾਹੁੰਦੇ ਆ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਜਦੋਂ ਆਪਾਂ ਗਲੇ ਤੇ ਲੈਸ ਅਟੈਚ ਕਰਦੇ ਹਾਂ, ਉਹਦੇ ਤੀਰਾ ਆਪਾਂ ਕਿਸ ਤਰੀਕੇ ਨਾਲ ਜੋੜਨਾ, ਠੀਕ ਹੈ ਜੀ। ਆਪਾਂ ਗਲੇ ਤੇ ਲੈਸ ਇਸ ਤਰੀਕੇ ਨਾਲ ਅਟੈਚ ਕੀਤੀ ਹੋਈ ਹੈ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਤੀਰਾ ਆਪਾਂ ਕਿਸ ਤਰੀਕੇ ਨਾਲ ਜੋੜਾਂਗੇ। ਇਹ ਹੋ ਗਿਆ ਸੂਟ ਦਾ ਫਰੰਟ ਵਾਲਾ ਪਾਸਾ ਤੇ ਆਹ ਵਾਲਾ ਹੋ ਗਿਆ ਸੂਟ ਦਾ ਬੈਕ ਵਾਲਾ ਪਾਸਾ। ਬੈਕ ਵਾਲੇ ਪਾਸੇ ਤੇ ਵੀ ਆਪਣੀ ਸਾਰੀਆਂ ਲੀਰਾਂ ਜੜੀਆਂ ਹੋਈਆਂ ਜੀ। ਤੇ ਆਪਾਂ ਕੀ ਕਰਨਾ ਇਸ ਤਰੀਕੇ ਨਾਲ ਕੀ ਕਰਨਾ, ਦੇਖੋ ਜੀ, ਇਹ ਆਪਣਾ ਬੈਕ ਵਾਲਾ ਗਲਾ ਹੋ ਗਿਆ, ਆਪਣਾ ਫਰੰਟ ਵਾਲਾ ਗਲਾ ਹੋ ਗਿਆ। ਆਪਾਂ ਕਿਸ ਤਰੀਕੇ ਨਾਲ ਰੱਖਣਾ ਜੀ? ਇਸ ਤਰੀਕੇ ਨਾਲ ਰੱਖਾਂਗੇ ਆਪਾਂ, ਇਸ ਤਰ੍ਹਾਂ। ਜਿੱਥੇ ਪਹਿਲਾਂ ਆਪਣਾ ਇੱਥੇ ਗਲਾ ਆਉਣਾ ਸੀਗਾ ਜੀ, ਇੱਥੇ ਹੁਣ ਆਪਣੀ ਲੈਸ ਆ ਜੂਗੀ ਇਸ ਤਰੀਕੇ ਨਾਲ ਤੇ ਆਪਾਂ ਲੈਸ ਦੇ ਉੱਪਰ ਇਸ ਤਰੀਕੇ ਨਾਲ ਫੋਲਡਿੰਗ ਕਰਨਾ ਕੱਪੜਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਿਵੇਂ ਆਪਾਂ ਪਹਿਲਾਂ ਸਿਲਾਈ ਲਾਉਣੀ, ਇਸ ਤਰੀਕੇ ਨਾਲ ਆਪਾਂ ਸਿਲਾਈ ਲਾ ਦਾਂਗੇ ਇਸ ਤਰੀਕੇ ਨਾਲ ਆਪਾਂ। ਦੇਖੋ ਜੀ, ਇਸ ਤਰ੍ਹਾਂ ਆਪਣੀ ਲੈਸ ਆ ਗਈ। ਤੁਸੀਂ ਦੇਖ ਸਕਦੇ ਹੋ ਆਪਣੀ ਲੈਸ ਇਸ ਤਰੀਕੇ ਨਾਲ ਆਈ ਆ। ਤੁਸੀਂ ਵੀ ਇਸ ਤਰੀਕੇ ਨਾਲ ਲੈਸ ਵਾਲਾ ਗਲਾ ਅਟੈਚ ਕਰੋਗੇ ਤੇ ਨਾਲ ਤੀਰਾ ਅਟੈਚ ਕਰੋਗੇ, ਤੁਹਾਡੀ ਵੀ ਸਿਲਾਈ ਇਸ ਤਰੀਕੇ ਨਾਲ ਹੀ ਆਊਗੀ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸਿਲਾਈ ਲਾਈ ਆਪਾਂ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਤੀਰਾ ਅਟੈਚ ਕਰਾਂਗੇ। ਦੇਖੋ ਜੀ, ਆਪਣਾ ਲੈਸ ਵਾਲਾ ਗਲਾ ਆ ਗਿਆ ਤੇ ਆਪਾਂ ਕੀ ਕਰਨਾ, ਜਿਹੜੀ ਆਪਣੀ ਰੇਬ ਟਾਕੀ ਲੱਗੀ ਹੋਈ ਹੈ ਉਹਦੇ ਆਪਾਂ ਨਾਲ ਇਸ ਤਰੀਕੇ ਨਾਲ ਰੱਖਾਂਗੇ ਲੈਸ ਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਬੈਕ ਵਾਲੀ ਟਾਕੀ ਉਹਦੇ ਉੱਪਰ ਇਸ ਤਰੀਕੇ ਨਾਲ ਫੋਲਡਿੰਗ ਕਰ ਦਿਆਂਗੇ। ਲੋ ਜੀ, ਦੂਸਰੀ ਸਾਈਡ ਵੀ ਆਪਣੇ ਤੀਰਾ ਇਸ ਤਰੀਕੇ ਨਾਲ, ਦੂਸਰੀ ਸਾਈਡ ਵੀ ਆਪਣੇ ਇਸ ਤਰੀਕੇ ਨਾਲ ਤੀਰੇ ਦੀ ਸਿਲਾਈ ਲੱਗ ਗਈ ਹੈ ਤੇ ਲੈਸ ਆਪਣੀ ਇਸ ਤਰੀਕੇ ਨਾਲ ਆਊਗੀ, ਤੁਸੀਂ ਦੇਖ ਸਕਦੇ ਹੋ। ਤੇ ਸੋ ਫਰੈਂਡਸ, ਆਪਣੀ ਛੋਟੀ ਜਿਹੀ ਵੀਡੀਓ ਸੀਗੀ ਤੇ ਵੀਡੀਓ ਬਹੁਤ ਤੁਹਾਡੇ ਕੰਮ ਦੀ ਆ। ਤੇ ਹਾਂਜੀ ਫਰੈਂਡਸ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਨੈਕਸਟ ਵਲੌਗ। ਬਾਏ ਬਾਏ, ਰੱਬ ਰਾਖਾ।